ਹਾਂਜੀ ਪੁੱਤਰ, ਹੁਣ ਆਪਾਂ ਅੱਗੇ ਸਰਲੀਕਰਨ ਦੇ ਸਵਾਲ ਹੋਰ ਕਰਨ ਲੱਗੇ ਹਾਂ। ਪਹਿਲਾਂ ਪੰਜ ਸਮ ਕੀਤੇ ਸੀ, ਅੱਗੇ ਪੰਜ ਆਪਾਂ ਫੇਰ ਕਰਦੇ ਹਾਂ। ਦੇਖੋ ਜੀ, 23 ਮਾਈਨਸ 7 ਗੁਣਾ 8 ਡਿਵਾਈਡ ਬਾਈ 4 ਪਲੱਸ 16। ਦੇਖੋ, ਮੈਂ ਸਰਲੀਕਰਨ ਦਾ ਯੂਨਿਟ ਸ਼ੁਰੂ ਕਰਵਾਇਆ ਵਾ। ਸਭ ਤੋਂ ਪਹਿਲਾਂ ਬੋਡਮਾਸ ਦੇ ਫਾਰਮੂਲੇ ਦੇ ਅਕੋਰਡਿੰਗ ਪੁੱਤ ਆਪਾਂ ਕੀ ਕਰਾਂਗੇ? ਆਪਾਂ ਇਹਦੀ ਭਾਗ ਕਰਾਂਗੇ। ਦੇਖੋ ਜੀ, 23 ਮਾਈਨਸ, ਦੇਖੋ, 4 ਦੂਣੀ 8, 2 ਆ ਗਿਆ, 7 ਦੂਣੀ 14, ਪਲੱਸ 16। 23 ਤੇ 16 ਨੂੰ, 23 ਤੇ 16 ਨੂੰ ਆਪਾਂ ਪਲੱਸ ਕਰ ਲਓ ਜਾਂ 23 ਦੇ ਵਿੱਚੋਂ 14 ਨੂੰ ਆਪਾਂ ਮਾਈਨਸ ਕਰ ਦਿਓ। 23 ਦੇ ਵਿੱਚੋਂ 14 ਨੂੰ ਮਾਈਨਸ ਕੀਤਾ, 9 ਆ ਗਿਆ। 9 ਪਲੱਸ 16, ਹਾਂਜੀ, 16 ਤੇ 10, 26, 26, 25 ਆ ਗਿਆ। ਦੇਖੋ, 9 6 15, 25 ਆਪਸ਼ਨ ਆ ਗਈ ਆਪਣੀ, ਬੀ ਆਪਸ਼ਨ ਆਪਣੀ ਰਾਈਟ ਆਪਸ਼ਨ ਆ ਗਈ ਪੁੱਤਰ। ਹੁਣ ਸੱਤਵਾਂ ਸਵਾਲ ਆ। ਦੇਖੋ, ਪਹਿਲਾਂ ਆਪਾਂ ਫਿਰ ਭਾਗ ਨੂੰ ਹੱਲ ਕਰਾਂਗੇ। ਆਪਣੇ ਕੋਲੇ ਪਹਿਲਾਂ ਲਿਖ ਲਓ 15 ਗੁਣਾ, ਦੇਖੋ ਬਾਹਰੋਂ ਬਾਰੀ ਆ, 144, 12 ਆ ਗਿਆ, ਮਾਈਨਸ ਹੁਣ 6 ਤੀਏ 18, ਇਹਨੂੰ ਵੀ ਨਾਲ ਹੀ ਹੱਲ ਕਰ ਲਓ, 6 ਤੀਏ 18, ਪਲੱਸ ਕਿੰਨਾ ਆ ਗਿਆ? 4 ਆ ਗਿਆ। ਦੇਖੋ, 15 ਤੇ 12 ਦੀ ਗੁਣਾ ਕਰ ਲਓ, 12 5 60, 6, 12 ਤੇ 6 18, 180 ਮਾਈਨਸ 18 ਪਲੱਸ 4। 180 ਦੇ ਵਿੱਚੋਂ 18 ਨੂੰ ਮਾਈਨਸ ਕੀਤਾ, ਦੇਖੋ ਪਹਿਲਾਂ 10 ਮਾਈਨਸ ਕਰ ਦਿਓ 70, ਫਿਰ 8 ਕਰ ਦਿਓ 62, 162 ਪਲੱਸ 4, 162 ਤੇ 4 166। 166 ਆਪਣੀ ਕਿਹੜੀ ਆਪਸ਼ਨ ਆ ਗਈ ਬੇਟੇ? ਆਪਣੀ ਸੀ ਆਪਸ਼ਨ ਆ ਗਈ। ਇਹਨੂੰ ਆਪਾਂ ਰਾਈਟ ਆਪਸ਼ਨ ਟਿਕ ਕਰਦੇ ਹਾਂ। ਹਾਂਜੀ, ਅੱਗੇ ਆ ਜਾਓ। ਦੇਖੋ, ਪਹਿਲਾਂ ਭਾਗ ਇਹਨੂੰ ਹੱਲ ਕਰਾਂਗੇ ਭਾਗ ਨੂੰ, ਫਿਰ ਭਾਗ ਹੀ ਪੁੱਤਰ ਇੱਥੇ ਪਈ ਆ, ਇਹਨੂੰ ਵੀ ਆਪਾਂ ਹੱਲ ਕਰਾਂਗੇ। ਦੇਖੋ, ਇਹਨੂੰ ਹੱਲ ਕੀਤਾ, 13 ਗੁਣਾ 13 ਸਾਤਾ 91 ਪਲੱਸ 14 ਸਾਤਾ 98 ਗੁਣਾ 3 ਮਾਈਨਸ 7 ਚੌਕਾ 28, ਵੀ ਨਾਲ ਹੀ ਹੱਲ ਕਰ ਲਓ। 13 ਸਾਤਾ 91 ਪਲੱਸ 7 ਤੀਆ 21 ਮਾਈਨਸ 28, 1 ਤੇ 1 2, 9 ਤੇ 2 11 ਮਾਈਨਸ 28। ਹੁਣ ਆਪਾਂ ਇਹਦੇ ਚੋਂ 12 ਚੋਂ 8 ਕੱਢੇ, ਕਿੰਨੇ ਆ ਗਏ? 4 ਆ ਗਏ। ਇੱਥੇ ਰਹਿ ਗਏ 10, ਦਸਾਂ ਚੋਂ 2 ਕੱਢੇ, 8 ਆ ਗਏ। 84 ਆਪਣਾ ਆਨਸਰ ਆ ਗਿਆ ਪੁੱਤਰ। 84 ਆਪਣੀ ਏ ਆਪਸ਼ਨ ਆਪਣੇ ਕੋਲੇ ਪਈ ਆ, ਇਹਨੂੰ ਆਪਾਂ as a right option tick ਕਰਦੇ ਹਾਂ। ਅੱਗੇ ਆ ਜਾਓ ਜੀ, ਨੌਵਾਂ ਸਵਾਲ ਆਪਣਾ। ਨੌਵੇਂ ਸਵਾਲ ਦੇ ਵਿੱਚ ਫਿਰ ਪਹਿਲਾਂ ਇੱਕ ਇਹ ਭਾਗ ਪਈ ਆ, ਇੱਕ ਭਾਗ ਇਹ ਪਈ ਆ, ਇਹਨੂੰ ਹੱਲ ਕਰਾਂਗੇ। 6 8 ਤੇ 6 ਦੀ ਭਾਗ ਕੀਤੀ, ਕਿੰਨਾ ਆ ਗਿਆ? 11 ਗੁਣਾ 8 ਮਾਈਨਸ, ਦੇਖੋ ਇਹਦੀ ਭਾਗ ਕੀਤੀ, 2 ਤੀਏ 6, 2 7 14 ਗੁਣਾ 3 ਪਲੱਸ 4 ਏਕਮ 4, 4 ਦੂਣੀ 8, 84 ਆ ਗਿਆ। 11 8 88 ਮਾਈਨਸ, ਹੁਣ ਇਹਨਾਂ ਦੀ ਗੁਣਾ ਕਰ ਲਓ, 3 7 21, ਤੀਓ ਤੀ 9, 10 11 ਪਲੱਸ 84। ਦੇਖੋ, ਹੁਣ ਇਹਨਾਂ ਦੋਨਾਂ ਨੂੰ ਪਲੱਸ ਵਾਲਿਆਂ ਨੂੰ ਜੋੜ ਦਿਓ, 8 ਤੇ 4 12, 8 8 16 ਤੇ 1 17, ਮਾਈਨਸ 111 ਪੁੱਤਰ। 2 ਚੋਂ 1 ਕੱਢਿਆ 1, 7 ਚੋਂ 1 ਕੱਢਿਆ 6, 61 ਆਪਣੇ ਕੋਲੇ ਆਪਸ਼ਨ 61 ਆ ਗਈ ਬੇਟੇ, 1 ਚੋਂ 1 ਕੱਢੀ 0, 61 ਆਪਣੇ ਕੋਲੇ ਡੀ ਆਪਸ਼ਨ ਪਈ ਹੈ, ਇਹਨੂੰ ਆਪਾਂ ਰਾਈਟ ਆਪਸ਼ਨ ਟਿਕ ਕਰਦੇ ਹਾਂ। ਹਾਂਜੀ, ਹੁਣ ਅਗਲਾ ਸਵਾਲ ਆ ਜਾਓ। ਦੇਖੋ, 333 ਗੁਣਾ 33 ਗੁਣਾ 3 ਡਿਵਾਈਡ ਬਾਈ 33 ਡਿਵਾਈਡ ਬਾਈ 3। ਹੁਣ ਇਹ ਆਪਾਂ ਨੂੰ ਆਪਸ਼ਨ ਦੇ ਦਿੱਤੀਆਂ ਨੇ, 333 ਗੁਣਾ 33 ਗੁਣਾ 3, ਇਹ ਇਹਦੇ ਬਟਾ 1 ਹੈ, ਇਹਦੇ ਬਟਾ ਵੀ 1 ਆ। ਗੁਣਾ ਇਹਨੂੰ 1/33 ਕਰ ਲਓ ਬੇਟੇ, ਗੁਣਾ ਇਹਨੂੰ 1/3 ਕਰ ਲਓ। ਦੇਖੋ, 3 ਦੇ ਨਾਲ 3 ਕੱਟ ਦਿਓ, 33 ਦੇ ਨਾਲ 33 ਨੂੰ ਕੱਟ ਦਿਓ, 333 ਆਪਸ਼ਨ ਆ ਗਈ। 333 ਆਪਣਾ ਕੀ ਆ ਗਿਆ? 333 ਆਪਣਾ ਆਨਸਰ ਆ ਗਿਆ। ਆਪਣੇ ਕੋਲ ਕਿਹੜੀ ਆਪਸ਼ਨ ਪਈ ਆ? ਸੀ ਆਪਸ਼ਨ ਪਈ ਆ। ਹਾਂਜੀ ਪਿਆਰੇ ਬੱਚਿਓ, ਇਹ ਸਰਲੀਕਰਨ ਦਾ ਯੂਨਿਟ ਸੀ ਪੁੱਤਰ, ਜਿਹੜਾ ਆਪਾਂ ਖਤਮ ਕਰ ਲਿਆ। ਅਗਲੇ ਯੂਨਿਟ ਦੇ ਨਾਲ ਆਪਾਂ ਫਿਰ ਮਿਲਦੇ ਹਾਂ। ਪਿਆਰੇ ਪਿਆਰੇ ਬੱਚਿਓ, ਬਹੁਤ ਸਾਰਾ ਪਿਆਰ।